ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਬਾਰੇ ਕਥਨ ਹੈ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਕਲ ਸ੍ਰਿਸ਼ਟ ਪੈ ਢਾਪੀ ਚਾਦਰ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦਾ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਪਹੁੰਚ ਕੇ ਆਪਣਾ ਸੀਸ ਦੇਣਾ, ਭਾਵ ਕਿ ਕੁਰਬਾਨੀ ਦੇਣੀ, ਕਾਹਦੇ ਵਾਸਤੇ? ਜ਼ਾਲਮ ਅਤੇ ਜ਼ੁਲਮ ਨੂੰ ਦੱਸਣ ਵਾਸਤੇ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਘਰ ਹੈ, ਇਹ ਸ਼ੁਰੂ ਤੋਂ ਹੀ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਗੁਰੂ ਨਾਨਕ ਸਾਹਿਬ ਦਾ ਘਰ ਕਿਸੇ ਨੂੰ ਡਰਾਉਂਦਾ ਹੈ ਤੇ ਨਾ ਹੀ ਕਿਸੇ ਤੋਂ ਡਰਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਵੱਖ-ਵੱਖ ਰਾਗਾਂ ਦੇ ਵਿੱਚ, ਤਕਰੀਬਨ ਪੰਦਰਾਂ ਰਾਗਾਂ ਦੇ ਵਿੱਚ ਜੋ ਸ਼ਬਦ ਉਚਾਰਨ ਕੀਤੇ ਨੇ, ਆਪਾਂ ਹੁਣ ਤੱਕ ਸਰਵਣ ਕਰ ਚੁੱਕੇ ਹਾਂ, ਕਿਉਂਕਿ ਦਾਸ ਉੱਥੇ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਨੇੜੇ ਗੁਰੂ ਘਰ ਹੈ, ਉੱਥੇ ਕਥਾਵਾਚਕ ਦੀ ਸੇਵਾ ਨਿਭਾਈ ਦੀ ਹੈ। ਉੱਥੋਂ ਦੇ ਪ੍ਰਬੰਧਕਾਂ ਨੇ ਬੇਨਤੀ ਕੀਤੀ ਕਿ ਗਿਆਨੀ ਜੀ, ਆਪਾਂ ਸੰਗਤਾਂ ਨੂੰ ਇਸ ਤਰੀਕੇ ਦੇ ਨਾਲ ਉਪਦੇਸ਼ ਦਈਏ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਉਹ ਸੰਗਤ ਤੱਕ ਪਹੁੰਚਾਈ ਜਾਵੇ। ਤੇ ਤਕਰੀਬਨ ਪਹਿਲੀ ਸਤੰਬਰ ਨੂੰ ਅਸੀਂ ਉੱਥੇ ਕਥਾ ਆਰੰਭ ਕੀਤੀ ਸੀ। ਮੁੜ ਕੇ ਫਿਰ ਇੱਧਰ ਆਉਣ ਦਾ ਪ੍ਰੋਗਰਾਮ ਬਣ ਗਿਆ ਆਪ ਸੰਗਤਾਂ ਦੀ ਸੇਵਾ ਦੇ ਵਿੱਚ। ਫਿਰ ਜਿੱਥੇ ਤੱਕ ਉਹ ਕਥਾ ਹੋਈ ਸੀ, ਉਸ ਤੋਂ ਅੱਗੇ ਫਿਰ ਅਸੀਂ ਇੱਥੋਂ ਆਰੰਭ ਕਰ ਦਿੱਤੀ ਸੀ। ਰਾਗ ਗੌੜੀ ਦੇ ਅੰਦਰ ਨੌ ਸ਼ਬਦ, ਰਾਗ ਆਸਾ ਦੇ ਵਿੱਚ ਇੱਕ ਸ਼ਬਦ, ਰਾਗ ਦੇਵ ਗੰਧਾਰੀ ਦੇ ਵਿੱਚ ਤਿੰਨ ਸ਼ਬਦ, ਰਾਗ ਬਿਹਾਗੜਾ ਦੇ ਵਿੱਚ ਇੱਕ ਸ਼ਬਦ, ਰਾਗ ਸੋਰਠ ਦੇ ਅੰਦਰ ਬਾਰਾਂ ਸ਼ਬਦ ਨੇ ਜਿਹੜੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਚਾਰਨ ਕੀਤੇ ਨੇ। ਗਿਆਰਾਂ ਸ਼ਬਦ ਜਿਹੜੇ ਰਾਗ ਸੋਰਠ ਦੇ ਸੀ, ਉਹ ਅਸੀਂ ਉੱਥੇ ਇੰਡੀਆ ਕਥਾ ਕਰ ਆਏ ਸੀ। ਬਾਰ੍ਹਵਾਂ ਸ਼ਬਦ ਇੱਥੇ ਆ ਕੇ ਆਰੰਭ ਕੀਤਾ ਸੀ। ਉਸ ਤੋਂ ਬਾਅਦ ਰਾਗ ਧਨਾਸਰੀ ਦੇ ਅੰਦਰ ਚਾਰ ਸ਼ਬਦ, ਰਾਗ ਜੈਤਸਰੀ ਦੇ ਅੰਦਰ ਤਿੰਨ ਸ਼ਬਦ, ਰਾਗ ਟੋਡੀ ਦੇ ਅੰਦਰ ਇੱਕ ਸ਼ਬਦ, ਰਾਗ ਤਿਲੰਗ ਦੇ ਵਿੱਚ ਤਿੰਨ ਸ਼ਬਦ, ਰਾਗ ਰਾਮਕਲੀ ਦੇ ਵਿੱਚ ਤਿੰਨ ਸ਼ਬਦ ਇਹ ਆਪਾਂ ਸਰਵਣ ਕਰ ਚੁੱਕੇ ਹਾਂ ਇੱਥੇ ਸੰਗਤ ਦੇ ਵਿੱਚ। ਅੱਜ ਰਾਗ ਮਾਰੂ ਦੇ ਵਿੱਚ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਤਿੰਨ ਸ਼ਬਦ ਮਹਾਰਾਜ ਨੇ ਉਚਾਰਨ ਕੀਤੇ ਨੇ। ਸਤਿਗੁਰੂ ਪਾਤਸ਼ਾਹ ਜੀ ਉਚਾਰਨ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਮਾਰੂ ਮਹੱਲਾ ਨੌਵਾਂ। ਇਹ ਜਿਹੜਾ ਪਾਵਨ ਸ਼ਬਦ ਹੈ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਇੱਕ ਹਜ਼ਾਰ ਅੱਠ ਤੇ ਇਹ ਸ਼ਬਦ ਸੁਭਾਏਮਾਨ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਹਰਿ ਕੋ ਨਾਮ ਸਦਾ ਸੁਖਦਾਈ।
ਹੇ ਭਾਈ, ਪਰਮਾਤਮਾ ਦਾ ਜਿਹੜਾ ਨਾਮ ਹੈ ਇਹ ਸਦਾ ਹੀ ਸੁੱਖ ਦੇਣ ਵਾਲਾ ਹੈ। ਜਿਹੜਾ ਵੀ ਬੰਦਾ ਪਰਮਾਤਮਾ ਦੇ ਚਰਨਾਂ ਦਾ ਓਟ ਤੇ ਆਸਰਾ ਲੈਂਦਾ ਹੈ, ਉਹਦੇ ਉੱਤੇ ਪਰਮਾਤਮਾ ਦੀ ਬੜੀ ਬਖਸ਼ਿਸ਼ ਹੁੰਦੀ ਹੈ। ਫਿਰ ਮਹਾਰਾਜ ਨੇ ਅੱਗੇ ਜਿਹੜੇ ਪੁਰਾਣੇ ਭਗਤ ਹੋਏ ਨੇ ਪੁਰਾਤਨ ਸਮਿਆਂ ਦੇ ਵਿੱਚ, ਉਹਨਾਂ ਨੂੰ ਫਿਰ ਕੋਡ ਕੀਤਾ। ਮਹਾਰਾਜ ਕਹਿੰਦੇ, ਜਾ ਕੋ ਸਿਮਰ ਅਜਾਮਲ ਉਦਰਿਓ, ਗਨਕਾ ਹੂੰ ਗਤ ਪਾਈ। ਪਿਛਲੇ ਦਿਨ ਵੀ ਅਜਾਮਲ ਦੀ ਗੱਲ ਮਹਾਰਾਜ ਨੇ ਕੀਤੀ ਸੀ, ਅੱਜ ਵੀ ਮਹਾਰਾਜ ਅਜਾਮਲ ਤੇ ਗਨਕਾ ਦੀ ਗੱਲ ਕਰਦੇ ਨੇ। ਅਜਾਮਲ ਦਾ ਆਪ ਸਾਰਿਆਂ ਨੂੰ ਪਤਾ ਹੀ ਹੈ। ਭਾਈ ਗੁਰਦਾਸ ਜੀ ਨੇ ਵੀ ਆਪਣੀ ਕਲਮ ਤੋਂ ਇਹ ਗੱਲ ਬਿਆਨ ਕੀਤੀ ਹੈ। ਪਤਤ ਅਜਾਮਲ ਪਾਪ ਕਰ ਜਾਏ, ਕਲਾ ਵਤਨੀ ਦੇ ਰਹਿਆ, ਗੁਰ ਤੇ ਬੇਮੁਖ ਹੋਏ ਕੈ, ਪਾਪ ਕਮਾਵੈ ਦੁਰਮਤ ਦੇਹਾ। ਇਹਦੇ ਗੁਰੂ ਨੇ ਇਹਨੂੰ ਆਖਿਆ ਸੀ ਬਈ ਤੂੰ ਜਦੋਂ ਵੀ ਮੇਰੇ ਕੋਲ ਆਵੇਂ, ਕਿਉਂਕਿ ਜਿੱਥੇ ਵਿਦਿਆ ਗ੍ਰਹਿਣ ਕਰਨ ਵਾਸਤੇ ਜਾਂਦਾ ਸੀ, ਗੁਰੂ ਨੇ ਕਿਹਾ ਵੀ ਸ਼ਹਿਰ ਦੇ ਵਿੱਚੋਂ ਦੀ ਹੋ ਕੇ ਨਹੀਂ ਆਉਣਾ, ਤੂੰ ਸ਼ਹਿਰ ਤੋਂ ਬਾਹਰ-ਬਾਹਰ ਆਇਆ ਕਰ। ਇਹਨੇ ਗੁਰੂ ਦਾ ਆਖਾ ਨਾ ਮੰਨਿਆ। ਆਖਾ ਨਾ ਮੰਨਣ ਕਰਕੇ ਇੱਕ ਦਿਨ ਸੋਚਦਾ ਹੈ ਵੀ ਸ਼ਹਿਰ ਦੇ ਵਿੱਚੋਂ ਦੀ ਮੈਂ ਜਾ ਕੇ ਲੰਘਦਾ ਵੇਖਾਂ ਵੀ ਕਿਉਂ ਮੈਨੂੰ ਰੋਕਿਆ ਗਿਆ। ਤਾਂ ਸਾਧ ਸੰਗਤ ਜੀ ਕੁਦਰਤੀ ਕਹਿੰਦੇ ਇਹਦਾ ਜਿਹੜਾ ਮਿਲਾਪ ਹੈ, ਇਹਦਾ ਟਕਰਾਅ ਹੈ ਵੇਸਵਾ ਦੇ ਨਾਲ ਹੁੰਦਾ। ਅੱਜ ਹੋਰ ਕੱਲ੍ਹ ਹੋਰ, ਫਿਰ ਉਸੇ ਵੇਸਵਾ ਦੇ ਨਾਲ ਇਹ ਸ਼ਾਦੀ ਰਚ ਲੈਂਦਾ। ਸਮਾਜ ਨੂੰ ਛੱਡ ਕੇ ਬਾਹਰ ਜੰਗਲਾਂ ਦੇ ਵਿੱਚ ਰਹਿੰਦਾ। ਬਿਰਥਾ ਜਨਮ ਗਵਾਇਨ ਭਵਜਲ ਅੰਦਰ ਫਿਰਦਾ ਵਿਆ, ਛੇ ਪੁੱਤ ਜਾਏ ਵੇਸਵਾ ਪਾਪਾਂ ਦੇ ਫਲ ਇੱਛੇ ਲਿਆ। ਗ੍ਰਸਤ ਮਾਰਗ ਵਿੱਚ ਚਲਦਿਆਂ ਚਲਦਿਆਂ ਛੇ ਪੁੱਤਰ ਵੀ ਇਹਦੇ ਘਰ ਪੈਦਾ ਹੋ ਗਏ। ਪੁੱਤ ਉਪੰਨਾ ਸੱਤਵਾਂ ਨਾਉ ਧਰਨ ਨੂੰ ਚਿੱਤ ਉਮਿਆ। ਜਦੋਂ ਸੱਤਵਾਂ ਪੁੱਤਰ ਪੈਦਾ ਹੋਇਆ, ਹੁਣ ਮਨ 'ਚ ਸੋਚਾਂ ਸੋਚਦਾ ਬਈ ਇਹਦਾ ਕੀ ਨਾਂ ਰੱਖਾਂ। ਕਈਆਂ ਨੇ ਤੇ ਲਿਖਿਆ ਵੀ ਇਹਨੂੰ ਕੋਈ ਰੱਬ ਦੇ ਪਿਆਰੇ ਭਗਤ ਮਿਲੇ, ਤੇ ਫਿਰ ਬਾਅਦ ਦੇ ਵਿੱਚੋਂ ਕਈਆਂ ਨੇ ਇਹ ਵੀ ਗੱਲ ਲਿਖੀ ਹੈ, ਆਪਣੇ ਗੁਰੂ ਦੇ ਕੋਲ ਜਾ ਕੇ ਮਾਫੀ ਮੰਗਦਾ, ਮਹਾਰਾਜ ਮੇਰੇ ਤੋਂ ਗਲਤੀ ਹੋ ਗਈ ਵੀ ਮੈਂ ਤੁਹਾਡੇ ਦਰ ਤੋਂ ਬੇਮੁਖ ਹੋ ਗਿਆ ਸੀ, ਬੜੇ ਪਾਪ ਝੱਲਣੇ ਪਏ। ਫਿਰ ਗੁਰੂ ਨੇ ਇਹਨੂੰ ਸਮਝਾਉਣਾ ਕੀਤਾ, ਗੁਰੂ ਦੁਆਰੈ ਜਾਏ ਕੈ ਗੁਰਮੁਖ ਨਾਉ ਨਾਰਾਇਣ ਕਿਹਾ। ਬਈ ਤੂੰ ਆਪਣੇ ਪੁੱਤਰ ਦਾ ਨਾਮ ਨਾਰਾਇਣ ਰੱਖੀ ਤੇ ਨਾਰਾਇਣ ਨਾਰਾਇਣ ਕਰਦਿਆਂ ਕਰਦਿਆਂ ਤੇਰੀ ਬਿਰਤੀ ਪਰਮਾਤਮਾ ਦੇ ਨਾਲ ਜੁੜ ਜੇਗੀ। ਉਸੇ ਤਰ੍ਹਾਂ ਹੀ ਹੋਇਆ। ਕਹਿੰਦੇ ਜਿਸ ਵੇਲੇ ਦਾ ਅੰਤਮ ਵੇਲਾ ਆਇਆ ਨਾ, ਤੇ ਮੋਹ ਦੇ ਵਸ ਪੈ ਕੇ ਨਾਰਾਇਣ ਨਾਰਾਇਣ ਕਰਦਾ ਹੈ। ਅੰਤ ਕਾਲ ਜਮ ਦੂਤ ਵੇਖ ਪੁੱਤ ਨਾਰਾਇਣ ਬੋਲੇ ਛਹਿਆ, ਜਮਗਣ ਮਾਰੇ ਹਰ ਜਣਾ ਗਿਆ ਸੁਰਗ ਜਮ ਡੰਡ ਨਾ ਸਹਿਆ। ਵਈ ਜਮਾਂ ਦੀ ਮਾਰ ਤੋਂ ਫਿਰ ਇਹ ਬਚ ਗਿਆ, ਭਾਵ ਕਿ ਜਿਹਨੇ ਪਰਮਾਤਮਾ ਦੇ ਨਾਮ ਦਾ ਓਟ ਤੇ ਆਸਰਾ ਲਿਆ। ਦੂਜਾ ਬਚਨ ਮਹਾਰਾਜ ਨੇ ਕੀਤਾ, ਜਾਂ ਕੋ ਸਿਮਰ ਅਜਾਮਲ ਉਦਰਿਓ ਗਨਕਾ ਹੂੰ ਗਤ ਪਾਈ।
ਜਿਹੜੀ ਗਣਕਾ ਸੀ ਇਹ ਵੀ ਇੱਕ ਵੇਸਵਾ ਸੀ ਤੇ ਭਾਈ ਗੁਰਦਾਸ ਜੀ ਨੇ ਗਣਕਾ ਦੇ ਬਾਰੇ ਵੀ ਬਿਆਨ ਕੀਤਾ ਹੈ, ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਸਾਰੀ ਜ਼ਿੰਦਗੀ ਗਣਕਾ ਨੇ ਮਾੜੇ ਕਰਮ ਕੀਤੇ, ਲੋਕਾਂ ਦੇ ਘਰ ਉਜਾੜਨੇ। ਇੱਕ ਦਿਨ ਕੁਦਰਤੀ ਇਹਦੇ ਕੋਈ ਪੂਰਬਲੇ ਕਰਮ ਜਾਗੇ ਤੇ ਭਾਈ ਗੁਰਦਾਸ ਜੀ ਲਿਖਦੇ ਨੇ, ਮਹਾਂਪੁਰਖ ਅਚਾਨ ਚੱਕ ਗਣਕਾ ਵਾੜੇ ਆਏ ਖਲੋਤਾ। ਵਾੜੇ ਦਾ ਭਾਵ ਉਹਦੇ ਵਿਹੜੇ ਦੇ ਵਿੱਚ ਆ ਕੇ ਮਹਾਂਪੁਰਖ ਆ ਪਹੁੰਚਦੇ ਨੇ ਤੇ ਮਹਾਂਪੁਰਖ ਵੇਸਵਾ ਨੂੰ ਕਹਿੰਦੇ ਨੇ, ਬੇਟਾ ਅਸੀਂ ਇੱਥੇ ਰਾਤ ਕੱਟਣੀ ਹੈ। ਤੇ ਵੇਸਵਾ ਆਖਣ ਲੱਗੀ, ਮਹਾਂਪੁਰਖੋ ਤੁਸੀਂ ਗਲਤ ਥਾਂ ਤੇ ਆ ਗਏ ਹੋ, ਮੈਂ ਤੇ ਬੜੀ ਬੇਭਾਗ ਹਾਂ, ਅਭਾਗਣ ਹਾਂ, ਮੈਂ ਤੇ ਕਦੇ ਕਿਸੇ ਦਾ ਨਾਮ, ਪਰਮਾਤਮਾ ਦਾ ਨਾਮ ਨਹੀਂ ਜਪਿਆ। ਮਹਾਂਪੁਰਖਾਂ ਨੇ ਕਹਿੰਦੇ, ਦੁਰਮਤ ਦੇਖ ਦਿਆਲ ਹੋਏ ਹੱਥੋਂ ਉਸ ਨੂੰ ਦਿੱਤੋ ਤੋਤਾ। ਮਹਾਂਪੁਰਖ ਵੇਸਵਾ ਦੇ ਘਰ ਰਹੇ, ਸਾਰੀ ਰਾਤ ਪਰਮਾਤਮਾ ਦਾ ਭਜਨ ਬੰਦਗੀ ਹੁੰਦੀ ਰਹੀ, ਵੇਸਵਾ ਨੇ ਸੇਵਾ ਵੀ ਕੀਤੀ। ਜਦੋਂ ਸਵੇਰੇ ਜਾਣ ਲੱਗੇ ਨਾ, ਵੇਸਵਾ ਤੇ ਜਿਵੇਂ ਤਰਸ ਕਰਕੇ ਕਹਿੰਦੇ ਆਪਣੇ ਹੱਥ ਦੇ ਵਿੱਚੋਂ ਮਹਾਂਪੁਰਖਾਂ ਨੇ ਇਹਨੂੰ ਤੋਤਾ ਦਿੱਤਾ ਤੇ ਨਾਲ ਉਪਦੇਸ਼ ਦਿੱਤਾ, RAM ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜਸ ਓਤਾ। ਬਈ ਤੂੰ ਸਵੇਰੇ ਰੋਜ਼ ਉੱਠ ਕੇ ਅੰਮ੍ਰਿਤ ਵੇਲੇ ਇਸ ਤੋਤੇ ਨੂੰ RAM ਦਾ ਨਾਮ ਜਪਾਉਣਾ। ਉਹਨਾਂ ਸਮਿਆਂ 'ਚ ਹਨੇਰਾ ਹੁੰਦਾ ਸੀ, ਬਿਜਲੀ ਦਾ ਰੋਸ਼ਨੀ ਦਾ ਪ੍ਰਬੰਧ ਨਹੀਂ ਸੀ। ਜਦੋਂ ਸਵੇਰੇ ਇਹਨੇ ਉੱਠਣਾ ਤੇ ਉੱਠ ਕੇ ਪਿੰਜਰੇ ਦੇ ਵਿੱਚ ਹੱਥ ਮਾਰਨਾ, ਕਹਿਣਾ ਮਿੱਠੂ ਰਾਮਾ ਕਹੋ ਰਾਮ ਰਾਮ ਜਾਂ ਗੰਗਾ ਰਾਮਾ ਕਹੋ ਰਾਮ ਰਾਮ। ਤੇ ਕਹਿੰਦੇ ਇਸੇ ਤਰ੍ਹਾਂ ਸੁਰਤੀ ਜੁੜਦੀ ਜੁੜਦੀ ਜਦੋਂ ਅੰਤਮ ਵੇਲਾ ਆਇਆ, ਕਹਿੰਦੇ ਉਸ ਪਿੰਜਰੇ ਦੇ ਵਿੱਚ ਫਿਰ ਸੱਪ ਵੜ ਕੇ ਪਹਿਲਾਂ ਉਹਨੇ ਤੋਤੇ ਨੂੰ ਮਾਰਿਆ। ਇਹਨੇ ਸੁਭਾਵਿਕ ਹੀ ਉੱਠਦਿਆਂ ਸਾਰ ਹੀ ਉਸ ਪਿੰਜਰੇ ਦੇ ਵਿੱਚ ਹੱਥ ਮਾਰ ਕੇ ਕਿਹਾ, ਗੰਗਾ ਰਾਮ ਕਹੋ ਰਾਮ ਰਾਮ। ਇੰਨੀ ਗੱਲ ਕਹਿਣ ਦੀ ਦੇਰ ਸੀ, ਜਿਹੜਾ ਸੱਪ ਪਿੰਜਰੇ ਦੇ ਵਿੱਚ ਸੀ ਨਾ, ਉਹਨੇ ਇਸ ਗਣਕਾ ਦੇ ਡੰਗ ਮਾਰਿਆ, ਕਿਉਂਕਿ ਅੰਤਮ ਵੇਲੇ ਧਿਆਨ ਇਹਦਾ ਰੱਬ ਵਾਲੇ ਪਾਸੇ ਸੀ। ਇਹ ਜਿਹੜੀ ਗਣਕਾ ਸੀ, ਲਿਵ ਲਾਗੀ ਤਿਸ ਤੋਤਿਓ ਨਿਤ ਪੜਾਏ ਕਰੈ ਅਸੋਤਾ, ਪਤਤ ਉਧਾਰਨ ਰਾਮ ਨਾਮ ਦੁਰਮਤ ਪਾਪ ਕਲੇਵਉ ਧੋਤਾ। ਅੰਤ ਜਕਾਲ ਜਮ ਜਾਲ ਤੋੜ ਨਰਕੈ ਵਿੱਚ ਨਾ ਖਾਧੋਸ ਗੋਤਾ, ਗਈ ਬੈਕੁੰਠ ਬਿਬਾਨ ਚੜ ਨਾਉ ਨਾਰਾਇਣ ਛੋਤ ਅਛੋਤਾ, ਥਾਉ ਨ ਥਾਵੇਂ ਮਾਨ ਮਨੋਤਾ। ਭਾਈ ਗੁਰਦਾਸ ਜੀ ਕਹਿੰਦੇ ਗਣਕਾ ਪਾਪਣ ਸੀ, ਪਰ ਨਾਮ ਜਪਣ ਦੇ ਨਾਲ ਉਹਦੇ ਬੇੜੇ ਪਾਰ ਹੋ ਗਏ। ਰਹਾਉ ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹੁਣ ਗੱਲ ਕੀਤੀ ਹੈ, ਜਿਵੇਂ ਮਹਾਂਭਾਰਤ ਦੇ ਵਿੱਚ ਆਪਾਂ ਵੇਖਦੇ ਹਾਂ ਨਾ, ਪੰਜ ਪਾਂਡੂ ਸੀ। ਪੰਜਾਂ ਪਾਂਡੂਆਂ ਦੀ ਜਿਹੜੀ ਘਰ ਵਾਲੀ ਸੀ ਪੰਚਾਲੀ ਜਿਹਨੂੰ ਕਿਹਾ ਜਾਂਦਾ ਸੀ, ਰਾਜੇ ਦੁਰਯੋਧਨ ਵਰਗੇ ਜਿਹੜੇ ਕੈਰੋਂ ਸੀ।
ਕਹਿੰਦੇ ਜਦੋਂ ਕੈਰਵਾਂ ਦੀ ਸਭਾ ਦੇ ਵਿੱਚ ਇਹ ਪੰਜੇ ਪਾਂਡੂ ਜੂਆ ਹਾਰ ਜਾਂਦੇ ਨੇ, ਇੱਥੋਂ ਤੱਕ ਕਿ ਆਪਣਾ ਮਾਲ ਅਸਬਾਬ ਆਪਣੀ ਇਸਤਰੀ ਪੰਚਾਲੀ ਨੂੰ ਵੀ ਹਰਾ ਹਾਰ ਜਾਂਦੇ ਨੇ ਜੂਏ ਦੀ ਬਾਜੀ ਦੇ ਵਿੱਚ, ਤੇ ਜਿਹੜਾ ਰਾਜਾ ਦੁਰਯੋਧਨ ਹੈ ਉਹ ਖੜੀ ਸਭਾ ਦੇ ਵਿੱਚ ਹੀ ਇਹਨੂੰ ਬਸਤਰਹੀਣ ਕਰਨ ਦਾ ਹੁਕਮ ਦਿੰਦਾ ਹੈ। ਤੇ ਕਹਿੰਦੇ ਉਸ ਵੇਲੇ ਇਸ ਪੰਚਾਲੀ ਨੇ ਪਰਮਾਤਮਾ ਨੂੰ ਚੇਤੇ ਕੀਤਾ। ਹੁਣ ਵਿਚਾਰ ਕਰਨ ਵਾਲੀ ਗੱਲ ਹੈ, ਮਹਾਂਭਾਰਤ ਦੇ ਵੇਲੇ ਕ੍ਰਿਸ਼ਨ ਭਗਵਾਨ ਹੋਏ ਨੇ, ਪਰ ਇੱਥੇ ਗੁਰੂ ਸਾਹਿਬ ਜੀ ਨੇ ਰਾਮ ਦੀ ਗੱਲ ਕੀਤੀ ਹੈ। ਇੱਕ ਸਾਡੇ ਇਲਾਕੇ ਦੇ ਵਿੱਚ ਪੰਡਤ ਸੀ, ਉਹ ਇੱਕ ਦਿਨ ਸਾਡੇ ਕੋਲ ਉੱਥੇ ਗੁਰਦੁਆਰਾ ਸਾਹਿਬ ਬੈਠਾ, ਚਾਹ ਪਾਣੀ ਪੀਣ ਵਾਸਤੇ ਆ ਜਾਣਾ, ਜਿਵੇਂ ਆਪਣੇ ਘਰ ਸੰਗਤ ਆਉਂਦੀ ਹੈ। ਉਹ ਆਖਣ ਲੱਗਾ, ਗਿਆਨੀ ਜੀ ਤੁਸੀਂ ਪਾਠ ਪੜ੍ਹਦੇ ਹੋ, ਮਹਾਰਾਜ ਨੇ ਇੱਕ ਥਾਂ 'ਤੇ ਬਾਣੀ 'ਚ ਗੱਲ ਲਿਖੀ ਹੈ ਵੀ ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧਿਆਈ, ਮਹਾਰਾਜ ਨੇ ਰਾਮ ਦਾ ਨਾਮ ਲਿਖਿਆ। ਫਿਰ ਮੈਂ ਉਹਨੂੰ ਦੱਸਣਾ ਕੀਤਾ ਵੀ ਜਿਹੜਾ ਗੁਰੂ ਕੀ ਬਾਣੀ ਅੰਦਰ ਰਾਮ ਸ਼ਬਦ ਆਇਆ ਨਾ, ਇਹ ਰਾਮ ਸ਼ਬਦ ਪਰਮਾਤਮਾ ਨੂੰ ਸੰਬੋਧਨ ਕਰਕੇ ਸ਼ਬਦ ਆਇਆ। ਰਾਮ ਰਾਜੇ ਦਸ਼ਰਥ ਦਾ ਜਿਹੜਾ ਲੜਕਾ ਰਾਮਚੰਦਰ ਹੈ ਉਹਦੇ ਪਰਥਾਏ ਨਹੀਂ ਆਇਆ। ਗੁਰਬਾਣੀ 'ਚ ਕਈ ਥਾਵਾਂ 'ਤੇ ਰਾਜੇ ਰਾਮ ਦਾ ਵੀ ਜ਼ਿਕਰ ਆਉਂਦਾ, ਜਿਵੇਂ ਇੱਕ ਸ਼ਬਦ ਹੈ, ਤੁਸੀਂ ਬਾਣੀ ਪੜ੍ਹਨ ਵਾਲੇ ਬੈਠੇ ਹੋ, ਰੋਵੈ ਰਾਮ ਨਿਕਾਲਾ ਭਇਆ ਸੀਤਾ ਲਖਮਣ ਵਿਛੜ ਗਿਆ। ਇੱਥੇ ਰਾਮਚੰਦਰ ਦੀ ਗੱਲ ਹੈ, ਪਰ ਇੱਥੇ ਜਿਹੜੀ ਗੱਲ ਹੈ ਰਾਮ ਜਿਹੜਾ ਪਾਸਟ ਪ੍ਰੈਜ਼ੈਂਟ ਐਂਡ ਫਿਊਚਰ ਦੇ ਵਿੱਚ ਹਾਜ਼ਰ ਨਾਜ਼ਰ ਹੈ, ਉਸ ਰਾਮ ਦੀ ਗੱਲ ਗੁਰੂ ਸਾਹਿਬ ਜੀ ਕਰਦੇ ਨੇ। ਕਹਿੰਦੇ ਵੇਖ, ਪੰਚਾਲੀ ਨੂੰ ਅੰਤਮ ਵੇਲੇ ਪਰਮਾਤਮਾ ਦੇ ਨਾਮ ਦਾ ਉਹਨੂੰ ਯਾਦ ਆਈ, ਉਹਨੂੰ ਉਸ ਨੂੰ ਪਰਮਾਤਮਾ ਨੂੰ ਚੇਤੇ ਕੀਤਾ, ਤਾਂ ਕੋ ਦੂਖ ਹਰਿਓ ਕਰੁਣਾਮੈ ਆਪਣੀ ਪੈਜ ਵਢਾਈ। ਉਹਦਾ ਪੰਚਾਲੀ ਦਾ ਜਿਹੜਾ ਦੁੱਖ ਸੀ ਪਰਮਾਤਮਾ ਨੇ ਦੂਰ ਕਰ ਦਿੱਤਾ ਸੀ। ਉਹ ਬਸਤਰ ਖਿੱਚ ਖਿੱਚ ਕੇ ਖਿੱਚ ਖਿੱਚ ਕੇ ਥੱਕ ਗਏ, ਏਡੇ ਏਡੇ ਢੇਰ ਲੱਗ ਗਏ ਸਾੜੀਆਂ ਦੇ। ਪਰ ਜੇ ਅੱਜ ਦੇ ਆਪਾਂ ਕਿਸੇ ਨੂੰ ਕਹੀਏ ਵੀ ਇਹ ਗੱਲ ਇਸ ਤਰ੍ਹਾਂ ਹੈ, ਤੇ ਪਹਿਲੀ ਗੱਲ ਹੈ ਕੋਈ ਮੰਨਦਾ ਨਹੀਂ, ਨਹੀਂ ਜੀ ਗਿਆਨੀ ਜੀ ਅੱਜ ਕੱਲ੍ਹ ਤੇ ਸਾਇੰਸ ਦਾ ਜ਼ਮਾਨਾ, ਐਵੇਂ ਹੋ ਸਕਦਾ, ਸੋਚ ਕੇ ਵੇਖੋ। ਨਹੀਂ ਪਿਆਰਿਓ, ਜਿੱਥੇ ਆਮ ਲੋਕਾਂ ਦੀ ਸੋਚ ਸਮਝ ਖਤਮ ਹੁੰਦੀ ਹੈ, ਉੱਥੇ ਪਰਮਾਤਮਾ ਦੀ ਖੇਡ ਸ਼ੁਰੂ ਹੁੰਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਆਪਣੀ ਕਲਮ ਤੋਂ ਉਹਨਾਂ ਦਾ ਹਵਾਲਾ ਦਿੱਤਾ ਹੈ, ਜਿਨ੍ਹਾਂ ਦੇ ਨਾਲ ਆਪਾਂ ਦਿਨ ਰਾਤ ਮਨ 'ਚ ਇਹੀ ਰੱਖਦੇ ਹਾਂ ਬਈ ਇਹ ਹਿੰਦੂ ਹੈ ਜੀ, ਇਹ ਮੁਸਲਮਾਨ ਹੈ ਜੀ, ਇਹ ਫਲਾਣਾ ਹੈ ਜੀ। ਪਰ ਸਤਿਗੁਰੂ ਜੀ ਸਮਝਾਉਂਦੇ ਨੇ ਉਹਨਾਂ ਦਾ ਦੁੱਖ ਪਰਮਾਤਮਾ ਨੇ ਦੂਰ ਕਰ ਦਿੱਤਾ। ਤੇ ਅਗਲੀਆਂ ਪੰਕਤੀਆਂ 'ਚ, ਅਖੀਰਲੀਆਂ ਪੰਕਤੀਆਂ 'ਚ ਮਹਾਰਾਜ ਕਹਿੰਦੇ, ਜਹ ਨਰ ਜਸ ਕਿਰਪਾ ਨਿਧ ਗਾਇਓ ਤਾਂ ਕੋ ਭਇਓ ਸਹਾਈ। ਮਹਾਰਾਜ ਕਹਿੰਦੇ ਹੇ ਭਾਈ, ਜਿਹੜੇ ਵੀ ਬੰਦੇ ਨੇ ਉਸ ਪਰਮਾਤਮਾ ਦੇ ਗੁਣ ਗਾਏ ਨੇ ਨਾ, ਉਹਦੀ ਮਹਾਰਾਜ ਨੇ ਅੰਤਮ ਵੇਲੇ ਆ ਕੇ ਸਹਾਇਤਾ ਜ਼ਰੂਰ ਕੀਤੀ ਹੈ। ਸਤਿਗੁਰੂ ਜੀ ਕਹਿੰਦੇ ਜੇ ਪਰਮਾਤਮਾ ਅਜਾਮਲ ਦੇ ਬੇੜੇ ਪਾਰ ਕਰ ਸਕਦਾ ਹੈ, ਗਣਕਾ ਨੂੰ ਤਾਰ ਸਕਦਾ ਹੈ, ਪੰਚਾਲੀ ਦੀ ਪੈਜ ਰੱਖ ਸਕਦਾ ਹੈ, ਤੇਰੀ ਪੈਜ ਕਿਉਂ ਨਹੀਂ ਰੱਖੇਗਾ? ਕਹੋ ਨਾਨਕ ਮੈਂ ਇਹੀ ਭਰੋਸੈ ਗਹੀ ਆਨ ਸਰਣਾਈ। ਅਖੀਰਲੀ ਪੰਕਤੀ 'ਚ ਮਹਾਰਾਜ ਸਮਾਪਤੀ ਕਰਦੇ ਹੋਏ ਕਹਿੰਦੇ ਨੇ, ਕਿ ਮੈਂ ਇਹੀ ਭਰੋਸੇ ਦੇ ਨਾਲ ਆਪ ਜੀ ਦੀ ਸ਼ਰਨ ਵਿੱਚ ਆਇਆ। ਮਹਾਰਾਜ ਕਹਿੰਦੇ ਇਹੋ ਜਿਹੀ ਭਾਵਨਾ ਆਪਾਂ ਨੂੰ ਸਾਰਿਆਂ ਨੂੰ ਬਣਾਉਣੀ ਚਾਹੀਦੀ ਹੈ ਕਿ ਜਿਹੜਾ ਪਰਮਾਤਮਾ ਦਾ ਸੇਵਕ ਬਣ ਜਾਂਦਾ ਹੈ, ਫਿਰ ਮਹਾਰਾਜ ਉਹਨਾਂ ਦੀ ਪੈਜ ਰੱਖਦਾ ਹੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜੈ ਜੈ ਕਾਜ ਕੀਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੋ ਆਪਾਂ ਇੱਥੇ ਹੀ ਟਿਕਾ ਦੇਵਾਂਗੇ ਕਿਉਂਕਿ ਸ਼ਬਦ ਪੂਰਾ ਹੋ ਗਿਆ ਹੈ। ਕੱਲ੍ਹ ਨੂੰ ਆਪਾਂ ਅਗਲਾ ਸ਼ਬਦ ਲੜੀਵਾਰ ਆਰੰਭ ਕਰਾਂਗੇ। ਸੋ ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਜਹ ਨਰ ਜਸ ਕਿਰਪਾ ਨਿਧ ਗਾਇਓ, ਤਾਂ ਕੋ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਨ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।